ਰਹਿ ਗਏ। ਇਹ 14 ਦਿਨ ਹੁਣ ਆਪਾਂ ਨੂੰ ਦਿਨ ਰਾਤ ਇੱਕ ਕਰਨੀ ਪੈਣੀ। ਹੁਣ ਵੱਖ-ਵੱਖ ਪਿੰਡਾਂ ਚੋਂ, ਹਲਕਿਆਂ ਚੋਂ ਫੋਨ ਆਉਂਦੇ ਆ ਵੀ ਸਾਨੂੰ ਪੋਸਟਰ ਚਾਹੀਦੇ ਆ ਜਾਂ ਝੰਡੇ ਚਾਹੀਦੇ ਨੇ। ਪੋਸਟਰ ਕੋ ਬਣਾਏ ਵੀ ਨੇ, ਉਹ ਸਭ ਨਿਸ਼ਾਨ ਤੋਂ ਬਾਅਦ ਬਣਾਵਾਂਗੇ। 17 ਨੂੰ ਨਿਸ਼ਾਨ ਮਿਲ ਗਿਆ, ਆਪਾਂ ਪੋਸਟਰ ਤੋਂ ਬਾਅਦ ਬਣਾ ਲਾਂਗੇ, ਕੁਝ ਝੰਡੇ ਹੀ ਬਣਾਵਾਂਗੇ। ਹੁਣ ਜੇ ਆਪਾਂ ਸੋਚਾਂਗੇ ਵੀ ਇਹਨਾਂ ਦੇ ਮੁਕਾਬਲੇ ਆਪਾਂ ਝੰਡੇ ਜਾਂ ਪੋਸਟਰ ਲਾ ਲਾਂਗੇ, ਉਹ ਆਪਾਂ ਤੋਂ ਲੱਗਣੇ ਨਹੀਂ, ਤੁਹਾਨੂੰ ਵੀ ਪਤਾ। ਕਿਉਂਕਿ ਇਹ ਤਾਂ ਬਹੁਤ ਲੁੱਟਿਆ ਲੱਟਿਆ ਇਹਨਾਂ ਨੇ, ਤਾਂ ਬਹੁਤ ਕੁਝ ਇਹਨਾਂ ਕੋਲ ਤਾਂ। ਇਹਦਾ 100-100 ਗੱਡੀ ਦਾ ਕਾਫਲਾ ਲੈ ਕੇ ਚੱਲਦੇ ਆ। ਆਪਾਂ ਤਾਂ ਹੁਣ ਮੇਰੀ ਗੱਲ ਸੁਣੋ, ਵੋਟਰ ਸਪੋਰਟਰ ਲੋਕਾਂ ਨੂੰ ਕਹੋ, ਝੰਡੇ ਪ੍ਰਚਾਰ ਹੁਣ ਲੋਕ ਹੀ ਆ, ਉਹੀ ਝੰਡੇ ਆ ਤੇ ਉਹੀ ਪੋਸਟਰ ਆ। ਹੁਣ ਇਹ ਘਰ ਘਰ ਜਾ ਕੇ ਆਪਾਂ ਪ੍ਰਚਾਰ ਜਿਹੜਾ ਕਰਨਾ ਨਿਸ਼ਾਨ ਦਾ, ਸਭ ਤੋਂ ਅਹਿਮ ਗੱਲ ਆ ਵੀ ਹਲਕਾ ਬਹੁਤ ਵੱਡਾ, ਆਪਣਾ ਨਿਸ਼ਾਨ ਹਰ ਘਰ ਤੱਕ ਪਹੁੰਚਣਾ ਚਾਹੀਦਾ। ਕਈ ਵਾਰ ਨਿਸ਼ਾਨ ਹੀ ਨਹੀਂ ਪਤਾ ਲੱਗਦਾ, ਬਹੁਤ ਸਾਰੀਆਂ ਮਾਵਾਂ ਜਾਂ ਬਜ਼ੁਰਗ ਵੋਟ ਪਾਉਣਾ ਚਾਹੁੰਦੇ ਹੁੰਦੇ ਆ, ਪਰ ਨਿਸ਼ਾਨ ਨਹੀਂ ਲੱਭਦੇ ਨਹੀਂ ਮੌਕੇ ਤੇ।
ਸਹੀ ਗੱਲ।
ਸੋ ਇੱਕ ਤਾਂ ਇਹ ਬੇਨਤੀ ਆ ਵੀ ਇਹ ਤੁਸੀਂ ਧਿਆਨ ਦੇ ਕੇ ਮੇਰਾ ਵੀਰ ਸਾਰਿਆਂ ਨੇ ਜ਼ੋਰ ਲਾਉਣਾ। ਬਾਕੀ ਕੋਈ ਜਿਹੜਾ ਤੁਹਾਡਾ ਸੁਝਾਅ ਹੋਊਗਾ, ਉਹ ਆਪਣੇ ਗਰੁੱਪ ਬਣੇ ਹੋਏ ਆ, ਉਹ ਵੀ ਦੱਸਦੇ ਰਹਿਣਾ। ਤੀਜੀ ਗੱਲ, ਹੁਣ ਆਪਾਂ ਇਹ ਕੋਸ਼ਿਸ਼ ਕਰਦੇ ਆ ਵੀ ਜਾਂ ਤਾਂ ਆਪਾਂ 650 ਪਿੰਡ ਆ, ਇੱਕ ਵਾਰੀ ਆਪਣੇ ਸਾਰੇ ਪਿੰਡ ਨਿਕਲ ਕੇ 2 ਦਿਨਾਂ 'ਚ ਆਪਾਂ ਕੱਢ ਦੇਣੇ, 14 ਦੇ 15। ਇੱਕ ਆਪਾਂ ਵੱਡੀ ਰੈਲੀ ਰੱਖਣੀ ਆ, ਉਹ ਵਿਚਾਲਾ ਦੇਖ ਕੇ ਰੱਖ ਲਾਂਗੇ, ਸੈਂਟਰ ਜਾ ਕੇ ਜਿੱਥੇ ਹੈਗਾ ਬਠਿੰਡੇ ਤੇ ਮਾਨਸਾ ਦਾ। ਦੋ ਆਪਾਂ ਰੋਡ ਸ਼ੋਅ ਕਰਨੇ ਆ ਵੱਡੇ, ਉਹ ਰੋਡ ਸ਼ੋਅ ਇੱਕ ਬਠਿੰਡੇ 'ਚ ਹੋਊ, ਇੱਕ ਮਾਨਸਾ 'ਚ ਹੋਊ।
ਠੀਕ ਹੈ।
ਹੁਣ ਇਹਨਾਂ ਤਿੰਨਾਂ ਲਈ ਆਪਾਂ ਨੂੰ ਜ਼ੋਰ ਪੂਰਾ ਮਾਰਨਾ। ਅਗਲੀ ਗੱਲ ਜਿਹੜੀ ਹੁਣ ਆਪਾਂ, ਮੈਂ ਇਹ ਸੋਚਦਾ ਵੀ ਜਿਹੜਾ ਆਪਾਂ ਦੋ ਵੱਡੇ, ਆਪਣਾ ਦੋ ਰੋਡ ਸ਼ੋਅ ਹੋ ਗਏ ਤੇ ਇੱਕ ਵੱਡੀ ਰੈਲੀ ਹੋ ਗਈ, ਇਹ ਤੋਂ ਪਹਿਲਾਂ ਵੀ ਜੇ ਆਪਾਂ 10-10 ਪਿੰਡਾਂ ਦਾ ਇੱਕ ਇਕੱਠ ਰੱਖ ਲਿਆ ਕਰੀਏ, ਵੀ 10 ਪਿੰਡਾਂ ਨੂੰ ਇੱਕ ਥਾਂ ਇਕੱਠੇ ਕਰ ਲਈਏ, 6 ਜਾਂ 7 ਇੱਕ ਦਿਨ ਦੇ ਪ੍ਰੋਗਰਾਮ ਹੋ ਜਾਣ, 70 ਪਿੰਡ ਨਿਕਲ ਸਕਦੇ ਆ। ਉਹ ਐਂ ਹਲਕੇ ਦੇ ਵਿੱਚ ਆਪਾਂ ਫਿਰ ਜਾਂਗੇ, 70 ਜਾਂ ਇਧਰੋਂ 70 ਕੁ ਪਿੰਡ ਨੇ, 72 ਪਿੰਡ ਲੰਬੀ ਦੇ, ਇੰਨੇ ਕੁ ਪਿੰਡ ਦਿਹਾਤੀ ਦੇ ਨੇ, ਇਧਰ ਪਿੰਡ ਜ਼ਿਆਦੇ ਆ, 90-90 ਪਿੰਡ ਨੇ ਮਾਨਸਾ 'ਚ। ਯਾਨੀ ਆਪਾਂ ਐ ਮੰਨ ਕੇ ਚੱਲੋ ਵੀ ਇੱਕ ਦਿਨ ਦੇ ਵਿੱਚ ਆਪਾਂ ਇੱਕ ਹਲਕਾ ਕੱਢ ਸਕਦੇ ਹਾਂ। ਜੇ ਨੌ ਹਲਕੇ ਆ, 9 ਦਿਨ ਆਪਾਂ ਨੂੰ ਉਹ ਜ਼ੋਰ ਮਾਰਨਾ। ਬਾਕੀ ਹੁਣ ਬਾਈ ਤੁਸੀਂ ਆਪਦੇ ਤੌਰ ਤੇ ਜ਼ੋਰ ਲਾਉਣਾ, ਆਪਦੇ ਤੌਰ ਤੇ ਪ੍ਰਚਾਰ ਕਰਨਾ। ਕਈ ਵਾਰੀ ਆਪਾਂ ਕੋਈ ਬੰਦਾ ਇਹ ਸੋਚ ਲੈਂਦਾ ਵੀ ਯਾਰ ਮੈਨੂੰ ਫੋਨ ਨਹੀਂ ਕੀਤਾ ਜਾਂ ਮੈਨੂੰ ਸੁਨੇਹਾ ਨਹੀਂ ਲੱਗਿਆ। ਹੁਣ ਫੋਨ ਸੁਨੇਹਾ ਹਰ ਇੱਕ ਬੰਦੇ ਦਾ ਲੱਗਣਾ ਹੀ ਨਹੀਂ, ਹਰ ਇੱਕ ਬੰਦੇ ਪਹੁੰਚੇ ਹੀ ਨਹੀਂ ਜਾਣਾ ਆਪਾਂ ਤੋਂ।
ਨਹੀਂ, ਸਹੀ ਗੱਲ।
ਕਈ ਹੁਣ ਦੁਬਾਰੇ ਵੀਰ ਜਿਵੇਂ ਕਲੀਪੁਰ ਵਾਲੇ ਬੈਠੇ ਆ, ਕਹਿੰਦੇ ਬਾਈ ਸਾਡੇ ਦੁਬਾਰੇ ਰੱਖੋ, ਕੋਸ਼ਿਸ਼ ਕਰਾਂਗੇ ਜੇ ਵੀ ਨਿਕਲਿਆ ਗਿਆ ਤਾਂ ਨਿਕਲ ਜਾਂਗੇ। ਬਹੁਤ ਪਿੰਡ ਵਾਲੇ ਐਂ ਦੁਬਾਰਾ ਦੁਬਾਰਾ ਸੱਦਦੇ ਨੇ ਹਨਾ, ਦੁਬਾਰੇ ਦੁਬਾਰੇ ਤਾਂ ਆਪਾਂ 650 ਪਿੰਡ 'ਚ ਕਿੱਥੋਂ ਵਗ ਜਾਂਗੇ, ਜਾਏ ਨਹੀਂ ਜਾਣਾ। ਪਰ ਫਿਰ ਵੀ ਆਪਣੀ ਕੋਸ਼ਿਸ਼ ਰਹੂਗੀ ਵੀ ਇੱਕ ਵਾਰੀ ਪੂਰੇ ਜ਼ੋਰ ਨਾਲ ਤੂਫਾਨ ਵਾਂਗੂ ਲੰਘ ਜਾਈਏ ਸਾਰੇ ਹਲਕੇ ਦੇ ਵਿੱਚ। ਜਾਂ ਤਾਂ ਆਪਾਂ ਇਹ ਸੋਚ ਲਈਏ ਵੀ 2-2 ਮਿੰਟ ਰੁਕ ਕੇ ਇੱਕ ਪਿੰਡ 'ਚ, 5-5 ਮਿੰਟ ਰੁਕ ਕੇ ਐ ਚੱਲ ਪਏ। 5 ਮਿੰਟ ਇੱਕ ਪਿੰਡ, 5 5 ਐ ਕਰਦੇ ਐ ਪਿੰਡਾਂ 'ਚ ਤੁਰੇ ਜਾਗੇ। ਜਾਂ ਆਪਾਂ 10 ਪਿੰਡਾਂ ਨੂੰ ਇਕੱਠੇ ਕਰਕੇ ਉੱਥੇ 20 ਮਿੰਟ ਲਾ ਕੇ 10 ਪਿੰਡ ਫਿਰ ਅੱਗੇ। ਹੈਂ?
5-5 ਮਿੰਟ ਹੀ ਲਾ ਲਓ।
ਭਾਨੇ ਵੀਰ ਹੋਰਾਂ ਨੂੰ ਵੀ ਕੱਢ ਦਿਆ ਕਰੋ।
ਭਾਨਾ ਜਾਊਗਾ।
ਹਾਂਜੀ।
ਸਾਡੇ ਬੁਢਲਾਡੇ ਹਲਕੇ ਲਾਜ਼ਮੀ ਭੇਜੋ।
ਸਾਡਾ।